ਦਰ ਦਾ ਅਤੀ ਜ਼ਰੂਰੀ ਹੈ। ਜਦੋਂ ਅਸੀਂ ਸੋਲੀਸਰ ਸਾਹਿਬ ਆਉਂਦੇ ਹਾਂ ਨਾ, ਕਈ ਵਾਰ ਐਸੀਆਂ ਗੱਲਾਂ ਹੁੰਦੀਆਂ ਨੇ, ਇਹ ਪ੍ਰਚਾਰ ਵੀ ਬੜੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਕਿ ਪਿੰਡ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਸੋਲੀਸਰ ਸਾਹਿਬ ਦੇ ਵਿੱਚ ਕੀ ਫਰਕ ਹੈ। ਉਹੋ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਪਿੰਡ ਵਾਲੇ ਗੁਰਦੁਆਰਾ ਸਾਹਿਬ 'ਚ ਹੈ, ਉਹੋ ਹੀ ਗੁਰਦੁਆਰਾ ਸੋਲੀਸਰ ਸਾਹਿਬ ਵਿਖੇ ਹੈ। ਹੁਣ ਤੇ ਕਈ ਇਸ ਤਰ੍ਹਾਂ ਵੀ ਕਹਿਣ ਲੱਗ ਗਏ ਨੇ ਵੀ ਉਹੋ ਹੀ ਜਿਹੜਾ ਗੁਰੂ ਸਾਹਿਬ ਦਾ ਪਵਿੱਤਰ ਸਰੂਪ ਪਿੰਡ ਵਾਲੇ ਗੁਰੂ ਘਰ ਹੈ, ਉਹੋ ਹੀ ਪਵਿੱਤਰ ਸਰੂਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਹੈ, ਵੀ ਇਹਦੇ 'ਚ ਫਰਕ ਕੀ ਹੈ। ਹੁਣ ਗ੍ਰੰਥੀਆਂ ਤੇ ਵੀ ਸਵਾਲ ਉੱਠਣ ਲੱਗ ਗਏ ਨੇ, ਉਹੋ ਹੀ ਗ੍ਰੰਥੀ ਪਿੰਡ ਵਾਲੇ ਗੁਰਦੁਆਰਾ ਸਾਹਿਬ ਦਾ, ਉਹੋ ਹੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਜਿਹੜਾ ਪਵਿੱਤਰ ਸਥਾਨ ਦੇ ਉੱਤੇ ਸੇਵਾ ਕਰਦਾ ਉਹ ਹੈ। ਮੈਂ ਬੇਨਤੀ ਕਰਦਾ ਭਾਈ, ਇਹ ਜਿਹੜੇ ਸਾਡੇ ਇਤਿਹਾਸਕ ਸਥਾਨ ਨੇ ਨਾ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਵੀ ਜਿਹੜਾ ਆਗਿਆਕਾਰੀ ਪੁੱਤਰ ਧੀ ਹੁੰਦਾ ਨਾ, ਆਗਿਆਕਾਰੀ ਪੁੱਤਰ ਧੀ, ਉਹਦੀ ਸੋਚ ਵਿਚਾਰ ਕੁਝ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਜਿਸ ਘਰ ਦੇ ਚ ਉਹਦਾ ਬਾਪੂ ਰਿਹਾ ਹੈ, ਇੱਕ ਉਹ ਘਰ ਹੈ, ਇੱਕ ਘਰ ਉਸਨੇ ਖੁਦ ਮਿਹਨਤ ਕਰਕੇ ਬਣਾਇਆ, ਖੁਦ ਮਿਹਨਤ ਕਰਕੇ ਬਣਾਇਆ, ਇੱਕ ਘਰ ਦੇ ਚ ਉਹਦਾ ਬਾਪੂ ਰਿਹਾ। ਜਿਹੜਾ ਆਗਿਆਕਾਰੀ ਪੁੱਤ ਧੀ ਹੁੰਦਾ, ਉਹਨੂੰ ਜਿਸ ਜਗ੍ਹਾ ਦੇ ਉੱਤੇ ਉਹਦਾ ਬਾਪੂ, ਉਹਦਾ ਮਾਤਾ ਪਿਤਾ ਰਿਹਾ ਹੁੰਦਾ ਨਾ, ਉਸ ਘਰ ਦੇ ਨਾਲ ਬਹੁਤ ਸਾਰਾ ਸਨੇਹ ਹੁੰਦਾ ਹੈ। ਆਖੋ ਸਤਨਾਮ ਸ਼੍ਰੀ। ਸਨੇਹ ਹੁੰਦਾ ਜੀ ਜਿਸ ਜਗ੍ਹਾ ਦੇ ਉੱਤੇ ਮਾਤਾ ਪਿਤਾ ਰਿਹਾ ਹੋਵੇ। ਲੋਕੀ ਆਪਣੇ ਮਾਤਾ ਪਿਤਾ ਨੂੰ ਇੰਨਾ ਪਿਆਰ ਕਰਦੇ ਵੀ ਉਹ ਜੱਦੀ ਪੁਸ਼ਤੀ ਘਰ ਉਵੇਂ ਦੇ ਉਵੇਂ ਖੜੇ ਰਹਿੰਦੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ ਜਿਹੜੇ ਆਗਿਆਕਾਰੀ ਪੁੱਤਰ ਧੀਆਂ ਹੁੰਦੇ ਨੇ। ਜਾਂ ਫਿਰ ਜੇ ਬਣਾਉਂਦੇ ਵੀ ਤਾਂ ਉਸੇ ਜਗ੍ਹਾ ਦੇ ਉੱਤੇ ਵੀ ਇਸ ਜਗ੍ਹਾ ਦੇ ਉੱਤੇ ਮੇਰੇ ਬਾਪੂ ਨੇ ਘਰ ਬਣਾਇਆ ਸੀ, ਮੈਂ ਇੱਥੇ ਹੀ ਰਹਿਣਾ। ਇਸ ਤਰੀਕੇ ਦਾ ਪਿਆਰ, ਅਦਬ ਤੇ ਸਤਿਕਾਰ। ਕਿਉਂ ਭਾਈ? ਤੇ ਫਿਰ ਸਾਨੂੰ ਆਪਣੇ ਪਾਵਨ ਇਤਿਹਾਸਕ ਸਥਾਨਾਂ ਦੇ ਨਾਲ ਇਦਾਂ ਦਾ ਸਨੇਹ ਕਿਉਂ ਨਹੀਂ ਹੋਣਾ ਚਾਹੀਦਾ? ਜੇ ਹੈ ਸਿੱਖਾਂ ਦਾ ਸਨੇਹ, ਗੁਰੂ ਇੱਕੋ ਹੀ ਹੈ ਭਾਈ, ਗੁਰੂ ਤੇ ਕਣ ਕਣ ਦੇ ਵਿੱਚ ਸਮਾਇਆ ਹੋਇਆ। ਆਖੋ ਸਤਨਾਮ ਸ਼੍ਰੀ। ਸਿੱਖਾਂ ਦਾ ਪ੍ਰੇਮ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ, ਇਹ ਗੱਲ ਜ਼ਰੂਰੀ ਹੈ ਵੀ ਪਿੰਡ ਵਾਲੇ ਗੁਰੂ ਘਰ ਦੇ ਵਿੱਚ ਵੀ ਓਨੀ ਸ਼ਰਧਾ ਭਾਵਨਾ ਹੋਏ ਤੇ ਜਦੋਂ ਗੁਰਦੁਆਰਾ ਸੋਲੀਸਰ ਸਾਹਿਬ ਆਈਏ ਉਦੋਂ ਵੀ ਓਨੀ ਸ਼ਰਧਾ ਭਾਵਨਾ ਹੋਏ। ਪਰ ਇੱਥੇ ਸਾਡੇ ਬਾਪੂ ਦੇ ਪੈਰ ਪਏ ਨੇ, ਸਾਨੂੰ ਪਤਾ ਹੈ ਵੀ ਇਸ ਜਗ੍ਹਾ ਦੇ ਉੱਤੇ ਚੋਰ ਨੇ ਘੋੜਾ ਚੋਰੀ ਕੀਤਾ, ਜਦੋਂ ਤੁਰਨ ਲੱਗਿਆ ਤੇ ਉਹਨੂੰ ਦਿਸਣਾ ਬੰਦ ਹੋ ਗਿਆ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਸਥਾਨ ਦੇ ਉੱਤੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੌਤਕ ਕੀਤਾ। ਉਹ ਸਥਾਨ ਹੈ। ਤੇ ਇਹਨਾਂ ਸਥਾਨਾਂ, ਇਹਨਾਂ ਇਤਿਹਾਸਕ ਸਥਾਨ ਦਾ ਹੋਰ ਮਨੋਰਥ ਕੀ ਹੈ? ਇਹ ਇਤਿਹਾਸਕ ਸਥਾਨਾਂ ਦੀ ਜਿਹੜੀ ਜਿਹੜੇ ਗੁਣ ਨੇ ਨਾ ਭਾਈ, ਇਤਿਹਾਸਕ ਸਥਾਨਾਂ ਦਾ ਜਿਹੜਾ ਵਡੱਪਣ ਉਸ ਨੂੰ ਛੋਟਾ ਕਰਨ ਦਾ ਯਤਨ ਕੀਤਾ ਜਾ ਰਿਹਾ। ਇਹ ਪਵਿੱਤਰ ਸਥਾਨ ਹੈ, ਸਾਨੂੰ ਪਤਾ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੈੜਾਂ ਨੇ, ਇਹ ਤਾਂ ਸਾਨੂੰ ਪੱਕਾ ਹੀ ਪਤਾ। ਪਹਿਲੇ ਹੀ।
ਇਹ ਉਹ ਹੀ ਪਵਿੱਤਰ ਸਥਾਨ ਹੈ। ਸਾਨੂੰ ਇੰਨਾ ਤੇ ਪਤਾ ਹੈ ਨਾ ਵੀ ਇਸ ਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੈੜਾਂ ਨੇ। ਤੇ ਫਿਰ ਜਿਹੜਾ ਜਿਹੜਾ ਭਾਵਨਾ ਵਾਲਾ ਸਿੱਖ ਹੈ ਨਾ, ਜਦੋਂ ਸੂਲੀਸਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਉਂਦਾ, ਉਹ ਆਪਣੇ ਮਨ ਹਿਰਦੇ ਦੇ ਵਿੱਚ ਸ਼ਰਧਾ ਭਾਵਨਾ ਲੈ ਕੇ ਆਉਂਦਾ ਵੀ ਅੱਜ ਸਤਿਗੁਰੂ ਕਿਰਪਾ ਕਰੇ ਕਿਤੇ ਮੇਰਾ ਮੱਥਾ ਉਸ ਸਥਾਨ ਦੇ ਉੱਤੇ ਲੱਗ ਜੇ ਜਿਸ ਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੈਰ ਧਰੇ ਹੋਣ। ਆਖੋ ਸਤਨਾਮ ਸ਼੍ਰੀ। ਜਿਹੜਾ ਭਾਵਨਾ ਵਾਲਾ ਗੁਰੂ ਕਾ ਸਿੱਖ ਹੈ, ਉਹ ਇਸ ਤਰੀਕੇ ਦੀ ਜਿਹੜੇ ਮਨ ਦੇ ਵਿੱਚ ਸ਼ਰਧਾ ਭਾਵਨਾ ਲੈ ਕੇ ਆਉਂਦਾ। ਆਓ ਅਸੀਂ ਯਤਨ ਕਰੀਏ ਵੀ ਅਸੀਂ ਆਪਣੇ ਜਿਹੜੇ ਪਾਵਨ ਇਤਿਹਾਸਕ ਸਥਾਨ ਨੇ, ਉਹਨਾਂ ਦੀ ਜਿਹੜੀ ਸ਼ੋਭਾ ਹੈ ਉਹਨਾਂ ਨੂੰ ਹੋਰ ਵਧਾਉਣ ਦਾ ਯਤਨ ਕਰੀਏ। ਆਪਣਾ ਇਤਿਹਾਸ ਹੈ ਜਿਹੜਾ, ਕਿਉਂਕਿ ਸਾਡੇ ਇਲਾਕੇ ਦਾ ਪਵਿੱਤਰ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸੂਲੀਸਰ ਸਾਹਿਬ। ਜਿੱਥੇ ਜਿੱਥੇ ਵੀ ਰਿਸ਼ਤੇਦਾਰੀਆਂ ਨੇ, ਦੋਸਤੀਆਂ ਕਿਸੇ ਨਾਲ, ਮਿੱਤਰਤਾਵਾਂ ਨੇ, ਉਹ ਇਲਾਕੇ ਦੇ ਲੋਕਾਂ ਦਾ ਇਹ ਫਰਜ਼ ਬਣਦਾ ਹੁੰਦਾ ਹੈ ਵੀ ਉਹ ਆਪਣੇ ਇਲਾਕੇ ਦੇ ਪਵਿੱਤਰ ਇਤਿਹਾਸਕ ਸਥਾਨ ਦਾ ਪਹਿਲਾਂ ਤਾਂ ਖੁਦ ਇਤਿਹਾਸ ਜਾਣਦੇ ਹੋਣ, ਖੁਦ ਇਤਿਹਾਸ ਜਾਣਦੇ ਹੋਣ, ਇਤਿਹਾਸ ਪਤਾ ਹੋਵੇ ਵੀ ਸਾਡੇ ਇਸ ਪਵਿੱਤਰ ਗੁਰੂ ਧਾਮ ਦਾ ਇਤਿਹਾਸ ਕੀ ਹੈ। ਪਹਿਲਾਂ ਤਾਂ ਖੁਦ ਇਤਿਹਾਸ ਤੋਂ ਜਾਣੂ ਹੋਣ, ਫਿਰ ਉਹ ਇਤਿਹਾਸ ਜਿੱਥੇ ਵੀ ਜਾਣ, ਪਹਿਲਾ ਕੰਮ ਅਸੀਂ ਸਾਰਾ ਕੁਝ ਦੱਸਦੇ ਹਾਂ। ਇਹ ਹੁਣ ਇਦਾਂ ਦਾ ਹੀ ਹੋ ਗਿਆ ਨਾ ਭਾਈ ਵੀ ਮੈਂ ਜੀ ਕੋਠੀ ਪਾਈ, ਉਸ ਕੋਠੀ ਦੇ ਵਿੱਚ ਮੈਂ ਫਲਾਣਾ ਮਾਰਬਲ ਲਗਾਇਆ, ਬਹੁਤ ਵਧੀਆ ਮਾਰਬਲ, ਮੈਂ ਫਲਾਣੇ ਬੰਦੇ ਤੋਂ ਫਿਟਿੰਗ ਕਰਾਈ, ਫਲਾਣੇ ਬੰਦੇ ਤੋਂ ਜੋੜੀਆਂ ਲਵਾਈਆਂ ਨੇ, ਮੈਂ ਫਲਾਣੀ ਜਗ੍ਹਾ ਤੋਂ ਮੱਝ ਲਿਆਇਆ, ਉਹ ਇੰਨਾ ਦੁੱਧ ਦਿੰਦੀ। ਅਸੀਂ ਆਪਦੀ ਰਿਸ਼ਤੇਦਾਰੀ 'ਚ ਜਾ ਕੇ ਸਾਰਾ ਕੁਝ ਦੱਸਦੇ ਹਾਂ, ਸਭ ਸਾਰੀਆਂ ਗੱਲਾਂ ਕਰਨੇ ਅਸੀਂ ਜਦੋਂ ਰਿਸ਼ਤੇਦਾਰੀ 'ਚ ਜਾਈਏ ਆਪਦੀ 'ਚ, ਇਹ ਸਾਰੀਆਂ ਗੱਲਾਂ ਅਸੀਂ ਕਰਦੇ ਹਾਂ ਵੀ ਅਸੀਂ ਆਹ ਆਹ ਚੀਜ਼ਾਂ ਕਰੀਆਂ ਘਰੇ, ਆਹ ਕਰਦੇ ਹਾਂ, ਸਵੇਰੇ ਇਦਾਂ ਕਰਦੇ ਹਾਂ, ਸ਼ਾਮ ਨੂੰ ਉਹ ਕਰਦੇ ਹਾਂ, ਆਹ ਰੇਹ ਪਾਈ, ਆਹ ਸਪਰੇਅ ਪਾਈ ਹੈ। ਭਲੇ ਉਹ ਸਭ ਤੋਂ ਪਹਿਲਾਂ ਜਾ ਕੇ ਆਪਦੀ ਰਿਸ਼ਤੇਦਾਰੀ 'ਚ ਦੱਸਣ ਵਾਲੀ ਇਹ ਗੱਲ ਹੁੰਦੀ ਵੀ ਸਾਡੇ ਨੇੜੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਹੈ, ਜਿਹਦਾ ਨਾਮ ਹੈ ਗੁਰਦੁਆਰਾ ਸੂਲੀਸਰ ਸਾਹਿਬ। ਇਹ ਦੱਸਣਾ ਜਾ ਕੇ ਸਾਰੇ ਲੋਕੀ ਬੜੇ ਮਾਣ ਮਹਿਸੂਸ ਕਰਦੇ ਨੇ। ਸਾਡੇ ਅੰਦਰ ਪਤਾ ਨਹੀਂ ਕਿਉਂ ਇਸ ਤਰੀਕੇ ਦੀ ਗੱਲ ਹੈ ਵੀ ਅਸੀਂ ਹੋਰ ਸਭ ਕੁਝ ਦੱਸਦੇ ਹਾਂ, ਇਹ ਨਹੀਂ ਦੱਸਦੇ ਜਾ ਕੇ ਵੀ ਸਾਡੇ ਨੇੜੇ ਗੁਰੂ ਧਾਮ ਹੈ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਦੱਸੋ ਜਾ ਕੇ ਵੀ ਉਸ ਜਗ੍ਹਾ ਦੇ ਉੱਤੇ ਇਦਾਂ ਦਾ ਕੌਤਕ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ, ਬੁੰਗਾ ਬਣਿਆ ਹੋਇਆ ਹੈ, ਜਿੱਥੇ ਜਾ ਕੇ ਕੋਈ ਜਿਸ ਤਰ੍ਹਾਂ ਦੀ ਮਨੋਕਾਮਨਾ ਭਾਵਨਾ ਰੱਖ ਕੇ ਸਤਿਗੁਰੂ ਅੱਗੇ ਮਨ ਚਿੱਤ ਇਕਾਗਰ ਕਰਕੇ ਅਰਦਾਸ ਬੇਨਤੀ ਕਰਦਾ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਨੋਕਾਮਨਾਵਾਂ ਭਾਵਨਾਵਾਂ ਸਭ ਦੀਆਂ ਪੂਰੀਆਂ ਕਰਦੇ ਨੇ। ਇੱਥੇ ਜਿਹੜਾ ਕੋਈ ਮੰਗਤਿਆਂ ਵਾਲੀ ਸੋਚ ਬਿਰਤੀ ਲੈ ਕੇ ਆਉਂਦਾ ਨਾ ਭਾਈ, ਮੰਗਤਾ ਬਣ ਕੇ ਆਉਂਦਾ, ਦਾਨੀ ਬਣ ਕੇ ਤਾਂ ਬੜੇ ਆਉਂਦੇ ਨੇ, ਦਾਨੀ ਬਣ ਕੇ। ਜਿਹੜਾ ਦਾਨੀ ਬਣ ਕੇ ਆਉਂਦਾ, ਉਹਦੀ ਉਹੇ ਜਿਹੀ ਕਾਮਨਾ ਜਿਹੜੀ ਸਤਿਗੁਰੂ ਦੇਖਦੇ ਨੇ। ਜਿਹੜਾ ਇੱਥੋਂ ਮੰਗਦਾ ਹੈ, ਜਿਹੜਾ ਕਹਿੰਦਾ ਆ ਕਿ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਜਿਹੜਾ ਐ ਕਹਿੰਦਾ ਸਤਿਗੁਰੂ ਅਸੀਂ ਤਾਂ ਤੇਰੇ ਭਿਖਾਰੀ ਆ, ਸਦਾ ਸਦਾ ਤੂੰ ਹੀ ਦਾਤਾ ਹੈ, ਦਾਤਾਂ ਦੇਣ ਵਾਲਾ। ਜਿਹੜਾ ਇਹ ਮੰਨ ਕੇ ਘਰੋਂ ਤੁਰਦਾ ਹੈ ਵੀ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈਏ ਗਣਤ ਭਰੇ ਭੰਡਾਰ। ਜਦੋਂ ਇੱਥੇ ਆ ਕੇ ਖਲੋ ਕੇ ਅਰਦਾਸ ਬੇਨਤੀ ਕਰਦਾ ਹੈ ਤੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਝੋਲੀਆਂ ਭਰ ਕੇ ਤੋਰਦੇ ਨੇ, ਕੋਈ ਖਾਲੀ ਨਹੀਂ ਜਾਂਦਾ। ਇਹ ਦਾਰੀ ਐਸਾ ਭਾਈ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਸਾਰਿਆਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਵਾਲਾ। ਦੱਸਿਆ ਕਰੋ ਸਤਿਗੁਰੂ ਜੀ ਦੇ। ਦੇਖੋ ਭਾਈ, ਜਿਹੜੇ ਪਖੰਡ ਵਾਲੇ ਨੇ ਨਾ, ਉਹ ਝੂਠੇ ਢਕੌਂਸਲੇ ਰਚ ਰਚ ਕੇ, ਝੂਠੇ ਮੂਠੇ ਢਕੌਂਸਲੇ, ਐਵੇਂ ਮੈਂ ਇਹਨਾਂ ਗੱਲਾਂ ਦੇ ਵਿੱਚ ਪੈਂਦਾ ਨਹੀਂ ਹੁੰਦਾ, ਪਰ ਕਈ ਵਾਰ ਗੱਲਾਂ ਕਹਿਣੀਆਂ ਵੀ ਪੈਂਦੀਆਂ ਨੇ ਵੀ ਜਿਨ੍ਹਾਂ ਦੇ ਝੂਠੇ ਢਕੌਂਸਲੇ ਰਚੇ ਹੁੰਦੇ, ਐਵੇਂ ਹੀ ਕਿਸੇ ਨੂੰ ਵੀਲ ਚੇਅਰ ਦੇ ਉੱਤੇ ਬਿਠਾ ਲੈਣਾ, ਐਵੇਂ ਪਾਣੀ ਛਿੜਕ ਕੇ ਚੰਦ ਕੁ ਗੱਲਾਂ ਕਰਕੇ ਉਸ ਨੂੰ ਖੜਾ ਕਰਕੇ ਦੌੜਾ ਦੇਣਾ। ਉਹ ਦੇਖੋ ਕਿਸ ਤਰ੍ਹਾਂ ਪ੍ਰਚਾਰ ਕਰਦੇ ਨੇ ਵੀ ਹਾਂ ਜੀ ਹਾਂ ਇਦਾਂ ਹੀ ਆ, ਮਗਰੋਂ ਭਾਵੇਂ ਸੱਚ ਸਾਹਮਣੇ ਆਉਂਦਾ, ਪਰ ਇਹ ਤੇ ਸਾਰਿਆਂ ਦੇ ਸਾਹਮਣੇ ਹੈ ਕਿ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀ ਕੌਤਕ ਰਚਿਆ ਇੱਥੇ, ਕਿਸ ਤਰ੍ਹਾਂ ਦੀ ਕਿਰਪਾ ਸਤਿਗੁਰੂ ਕਰਦੇ ਨੇ ਜਦੋਂ ਕੋਈ ਇਸ ਜਗ੍ਹਾ ਦੇ ਉੱਤੇ ਆ ਕੇ ਅਰਦਾਸ ਬੇਨਤੀ ਕਰਦਾ। ਇੱਥੇ ਕੋਈ ਬੰਦਾ ਨਹੀਂ ਨਾ ਖੜਾ ਜਿਹੜਾ ਕਿਸੇ ਦੇ ਛਟੀ ਮਾਰ ਕੇ ਸਹੀ ਕਰਦਾ ਜਾਂ ਜਿਹੜਾ ਕਿਸੇ ਦੇ ਥੋਲਾ ਪਾ ਕੇ ਸਹੀ ਕਰਦਾ, ਕੋਈ ਮਨੁੱਖ ਨਹੀਂ। ਹਰ ਕੋਈ ਆਉਂਦਾ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਆ ਕੇ ਬੇਨਤੀ ਕਰਦਾ ਤੇ ਮਨੋਕਾਮਨਾਵਾਂ ਭਾਵਨਾਵਾਂ ਮਨ ਚਿੱਤ ਇਕਾਗਰ ਕਰਕੇ ਬੇਨਤੀਆਂ ਕਰਨ ਵਾਲਿਆਂ ਦੀਆਂ ਪੂਰੀਆਂ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਜਦੋਂ ਲੋਕੀ ਝੂਠ ਦਾ ਪ੍ਰਚਾਰ ਹਿੱਕ ਠੋਕ ਕੇ ਕਰ ਰਹੇ ਤੇ ਅਸੀਂ ਫਿਰ ਸੱਚ ਦਾ ਪ੍ਰਚਾਰ ਜਾਂ ਸੱਚ ਬਾਰੇ ਕਿਉਂ ਨਹੀਂ ਦੱਸ ਸਕੇ? ਇਹ ਜ਼ਰੂਰੀ ਹੈ, ਲਾਜ਼ਮੀ ਹੈ। ਆਪੋ ਆਪਣੇ ਘਰਾਂ ਦੇ ਵਿੱਚ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਮਹਾਨ ਪਵਿੱਤਰ ਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਘਰ ਘਰ ਦੇ ਵਿੱਚ ਪਹੁੰਚਾਉਣ ਦਾ ਯਤਨ ਕਰੀਏ। ਅਸੀਂ ਖੁਦ ਪੜ੍ਹੀਏ, ਖੁਦ ਸੁਣੀਏ, ਸਮਝੀਏ ਤੇ ਅੱਗੋਂ ਆਪਣੇ ਬੱਚਿਆਂ ਨੂੰ ਵੀ ਦਸੀਏ ਕਿ ਜਿਸ ਜਗ੍ਹਾ ਦੇ ਉੱਤੇ ਬੇਟਾ ਤੈਨੂੰ ਲੈ ਕੇ ਚੱਲੇ ਆ ਉਹ ਪਾਵਨ ਸਥਾਨ ਦਾ ਇਤਿਹਾਸ ਕੀ ਹੈ। ਜਿੰਨੀਆਂ ਸਿੱਖ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਆਪ ਸਰਬੱਤ ਸਿੱਖ ਸੰਗਤਾਂ ਦਾ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ, ਮੈਨੇਜਰ ਸਾਹਿਬ ਸਰਦਾਰ ਤੁਲਸੀ ਸਿੰਘ ਜੀ, ਸਮੁੱਚੇ ਗੁਰਦੁਆਰਾ ਸੂਲੀਸਰ ਸਾਹਿਬ ਦੇ ਪ੍ਰਬੰਧ ਵੱਲੋਂ ਆਪ ਆਈਆਂ ਹੋਈਆਂ ਸਿੱਖ ਸੰਗਤਾਂ ਦਾ ਧੰਨਵਾਦ। ਜੀਵਾਂ ਆਖਿਆ ਜਾਂਦਾ, ਦਾਸਰੇ ਦੀ ਬੇਨਤੀ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਲਈ ਖਿਮਾ, ਗੁਰੂ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।